Giani Jachak ਨੇ ਕਹਿ ਦਿੱਤੀ ਹੈ ਬਹੁਤ ਵੱਡੀ ਗੱਲ, ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਭਾਜਪਾ ਨੇ ਹਿੰਦੂ ਰਾਸ਼ਟਰ ਦੀ ਸਥਾਪਨਾ ਦੇ ਲਈ ਯੋਗ ਅਤੇ ਜੋਤਿਸ਼ ਨੂੰ ਅਕਾਦਮਿਕ ਸਾਧਨ ਬਣਾਇਆ। ਪਰ ਇਸ ਦੇ ਨਾਲ-ਨਾਲ ਉਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ ਨੇ, ਆਓ ਤੁਹਾਨੂੰ ਦੱਸਦੇ ਹਾਂ। ਜਾਚਕ ਜੀ ਕਹਿੰਦੇ ਨੇ ਕਿ ਭਾਜਪਾ ਨੇ ਹਿੰਦੂ ਰਾਸ਼ਟਰ ਦੀ ਸਥਾਪਨਾ ਦੇ ਲਈ ਵੈਦਿਕ ਦਰਸ਼ਨ ਦੇ ਦਫਨ ਹੋਏ ਯੋਗ ਤੇ ਜੋਤਿਸ਼ ਨੂੰ ਆਪਣੇ ਹਿੰਦੂ ਤਤਵੀ ਪ੍ਰਚਾਰ ਦਾ ਅਕਾਦਮਿਕ ਸਾਧਨ ਬਣਾ ਕੇ ਮੁੜ ਸੁਰਜੀਤ ਕੀਤਾ ਹੈ। ਉਹਨਾਂ ਨੇ ਯੋਗ ਨੂੰ ਸਰੀਰਕ ਕਸਰਤ ਵਜੋਂ ਪ੍ਰਚਾਰ ਕੇ ਆਯੁਰਵੇਦ ਦੇ ਨਾਲ ਜੋੜਿਆ ਅਤੇ ਵੈਦ ਦੇ ਅੰਗ ਮੰਨੇ ਜਾਂਦੇ ਜੋਤਿਸ਼ ਨੂੰ ਖਗੋਲ ਵਿਗਿਆਨ ਦੱਸ ਕੇ ਯੂਨੀਵਰਸਿਟੀਆਂ ਦੇ ਸਿਲੇਬਸ ਦਾ ਭਾਗ ਵੀ ਬਣਾ ਦਿੱਤਾ। ਆਯੁਰਵੇਦ ਅਥਰਵੇਦ ਦਾ ਉਪਵੇਦ ਮੰਨਿਆ ਜਾਂਦਾ ਹੈ। ਅਜੋਕੇ ਦੌਰ ਦੇ ਵਿੱਚ ਆਯੁਰਵੇਦ ਨਾਮ ਦਾ ਭਾਵੇਂ ਕੋਈ ਵਿਸ਼ੇਸ਼ ਗ੍ਰੰਥ ਨਹੀਂ ਮਿਲਦਾ, ਪਰੰਤੂ ਵੈਦ ਵਿੱਦਿਆ ਦੀਆਂ ਸਾਰੀਆਂ ਪੁਸਤਕਾਂ ਨੂੰ ਇਸ ਦੇ ਨਾਮ ਦੇ ਹੇਠ ਪ੍ਰਚਾਰਿਆ ਜਾਂਦਾ ਹੈ। ਮਨੌਤ ਹੈ ਕਿ ਰਿਸ਼ੀ ਅਸ਼ਵਨੀ ਕੁਮਾਰ ਨੇ ਇੰਦਰ ਤੋਂ ਵੈਦ ਵਿੱਦਿਆ ਪੜ੍ਹੀ ਤੇ ਇੰਦਰ ਨੇ ਅੱਗੋਂ ਧਨੰਤਰ ਨੂੰ ਸਿਖਾਈ। ਬਚਿੱਤਰ ਨਾਟਕ ਦਸਮ ਗ੍ਰੰਥ ਦੇ ਧਨੰਤਰ ਅਵਤਾਰ ਦੀ ਲਿਖਤ ਹੈ। ਆਯੁਰਵੇਦ ਤਿਨ ਕੀਓ ਪ੍ਰਕਾਸ਼ਾ। ਇਹੀ ਕਾਰਨ ਹੈ ਕਿ ਹਿੰਦੂ ਤਤਵੀ ਸ਼ਕਤੀਆਂ ਅਜਿਹੇ ਗ੍ਰੰਥਾਂ ਨੂੰ ਗੁਰਸਿੱਖਾਂ ਦਾ ਈਸ਼ਟ ਬਣਾਉਣ ਦੇ ਵਾਸਤੇ ਯਤਨਸ਼ੀਲ ਹਨ। ਸਿੱਖਾਂ ਦੇ ਭੇਖ ਤੇ ਧਰਮ ਸਥਾਨਾਂ ਦੇ ਰਾਹੀਂ ਹੁਣ ਯੋਗ ਤੇ ਜੋਤਿਸ਼ ਨੂੰ ਬੜੇ ਜ਼ੋਰ-ਸ਼ੋਰ ਦੇ ਨਾਲ ਪ੍ਰਚਾਰਿਆ ਜਾ ਰਿਹਾ ਹੈ। ਗੁਰਸਿੱਖਾਂ ਨੂੰ ਇਸ ਪੱਖੋਂ ਸੁਚੇਤ ਰਹਿਣ ਦੀ ਲੋੜ ਹੈ। ਇਹ ਵਿਚਾਰ ਹਨ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ Giani Jagtar Singh Jachak ਜੀ ਦੇ, ਜੋ ਕਿ ਉਹਨਾਂ ਨੇ ਨਿਊਯਾਰਕ ਤੋਂ ਸਾਡੇ ਪੱਤਰਕਾਰ ਦੇ ਨਾਲ ਸਾਂਝੇ ਕੀਤੇ। ਉਹਨਾਂ ਨੇ ਦੱਸਿਆ ਹੈ ਕਿ ਗੁਰਦੁਆਰਾ ਐਕਟ ਪੰਜਾਬ 1925 ਬਣਨ ਉਪਰੰਤ Gandhi ਨੇ 1 ਅਕਤੂਬਰ ਨੂੰ ਯੰਗ ਇੰਡੀਆ ਦੇ ਵਿੱਚ ਲਿਖਿਆ ਸੀ ਕਿ ਮੇਰਾ ਯਕੀਨ ਗੁਰੂ ਸਾਹਿਬਾਨ ਬਾਰੇ ਇਹ ਹੈ ਕਿ ਉਹ ਸਭ ਹਿੰਦੂ ਸਨ। ਮੈਂ ਸਿੱਖ ਧਰਮ ਨੂੰ ਹਿੰਦੂ ਧਰਮ ਤੋਂ ਇੱਕ ਵੱਖਰਾ ਧਰਮ ਨਹੀਂ ਸਮਝਦਾ। ਮੇਰੇ ਵਿਚਾਰ ਦੇ ਵਿੱਚ ਇਹ ਹਿੰਦੂ ਧਰਮ ਦਾ ਭਾਗ ਹੈ, ਪਰ ਸੁਧਰਿਆ ਹੋਇਆ। ਉਸੇ ਭਾਵ ਦੇ ਵਿੱਚ ਜਿਵੇਂ ਵੈਸ਼ਨੋ ਧਰਮ ਹੈ। Gandhi ਦੀ ਵਾਰਿਸ ਮੰਨੀ ਜਾਂਦੀ congress ਦਾ ਇਹ ਹਿਡਨ ਏਜੰਡਾ ਹੈ, ਜਿਸ ਨੂੰ ਭਾਜਪਾ ਨੇ ਉਜਾਗਰ ਰੂਪ ਦੇ ਵਿੱਚ ਆਪਣਾ ਮੁੱਖ ਏਜੰਡਾ ਬਣਾਇਆ ਤੇ ਬਹੁਗਿਣਤੀ ਦੇ ਬਲਬੋਤੇ ਰਾਜ ਸੱਤਾ ਹਾਸਲ ਕੀਤੀ। ਗਿਆਨੀ ਜਾਚਕ ਨੇ ਆਖਿਆ ਹੈ ਕਿ ਚਤੁਰਮੁਖ ਬ੍ਰਹਮਾ ਦੇ ਵਾਂਗ congress, ਭਾਜਪਾ ਤੇ aap ਬ੍ਰਾਹਮਣੀ ਸੋਚ ਦੇ ਹੀ ਵੱਖ-ਵੱਖ ਚਿਹਰੇ ਹਨ। ਜੇ ਹੁਣ ਭਾਜਪਾ ਆਪਣੇ ਏਜੰਡੇ ਤੋਂ ਪਿੱਛੇ ਹਟੀ ਤਾਂ ਉਹ aap ਪਾਰਟੀ ਨੂੰ ਰਾਜ ਸੱਤਾ ਦਾ ਵਾਰਿਸ ਬਣਾ ਸਕਦੀ ਹੈ। ਮਾਨਵ ਹਿਤਕਾਰੀ ਗੁਰਸਿੱਖਾਂ ਨੂੰ ਛੱਡ ਕੇ ਸੰਸਾਰ ਦੀਆਂ ਬਾਕੀ ਸਾਰੀਆਂ ਕੌਮਾਂ ਇਹੀ ਔਰੰਗਜ਼ੇਬੀ ਵਰਤਾਰਾ ਵਰਤਦੀਆਂ ਹਨ। ਇਹ ਵੀ ਇੱਕ ਸੱਚ ਹੈ ਕਿ ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਇ, ਪੰਨਾ 27। ਇਸ ਲਈ ਸਿੱਖ ਆਗੂਆਂ ਨੂੰ ਚਾਹੀਦਾ ਹੈ ਕਿ ਉਹ ਧੜੇਬੰਦੀ ਅਧੀਨ ਆਪਸ ਵਿੱਚ ਲੜਨ ਭਿੜਨ ਦੀ ਥਾਂ ਭਾਰਤ ਦਾ ਅੰਗ ਬਣ ਕੇ ਰਹਿਣ ਅਤੇ ਕਿਸੇ ਨੂੰ ਦੋਸ਼ੀ ਠਹਿਰਾਉਣ ਦੀ ਥਾਂ ਆਪਣੇ ਘਰ ਨੂੰ ਸੁਰੱਖਿਅਤ ਕਰਨ ਦਾ ਯਤਨ ਕਰਨ। ਬਾਕੀ ਇਹ ਸਾਰੀ ਦੀ ਸਾਰੀ ਗੱਲਬਾਤ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।